ਦੋਸਤੋ, ਜਿਹੜਾ ਨਾ ਤੁਹਾਡਾ ਫੋਨ ਕਈ ਵਾਰ ਰੁਕ ਰੁਕ ਕੇ ਚੱਲਦਾ ਜਾਂ ਕਦੇ ਹੈਂਗ ਹੋ ਜਾਂਦਾ, ਇਹਦੀ ਸਮੱਸਿਆ ਦਾ ਹੱਲ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆ ਤੇ ਆਪਾਂ ਤੁਹਾਨੂੰ ਸੈਟਿੰਗ ਦੱਸਾਂਗੇ ਇੱਕ ਫੋਨ ਦੇ ਵਿੱਚੋਂ ਕਰਨੀ, ਤੇ ਉਹ ਸੈਟਿੰਗ ਕਰਕੇ ਤੁਹਾਡਾ ਫੋਨ ਨਾ ਪਾਣੀ ਵਾਂਗੂ ਭੱਜਿਆ ਫਿਰੂ, ਐਨ ਐ ਸਪੀਡਾਂ ਤੇ ਚੱਲੂਗਾ। ਤੁਸੀਂ ਵੀ ਸੋਚੋਗੇ ਆਹ ਕੀ ਹੋ ਗਿਆ, ਫੋਨ ਨਵਾਂ ਲਿਆਂਦਾ। ਤੇ ਇਹਦੇ ਲਈ ਸੈਟਿੰਗ ਕਰਾਂਗੇ ਦੋਸਤੋ ਆਪਾਂ। ਤੇ ਦੋਸਤੋ, ਜਿਹੜੀਆਂ ਨਾ ਐਪਾਂ ਤੁਹਾਡੇ ਫੋਨ ਦੇ ਵਿੱਚ ਇੰਸਟਾਲ ਹੁੰਦੀਆਂ ਤੇ ਤੁਸੀਂ ਉਹਨੂੰ ਅਨਇੰਸਟਾਲ ਕਰ ਦਿੰਦੇ ਹੋ, ਤੁਸੀਂ ਸੋਚਦੇ ਹੋ ਕਿਤੇ ਉਹ ਫੋਨ ਦੇ ਵਿੱਚੋਂ ਡਿਲੀਟ ਹੋ ਗਈਆਂ, ਪਰ ਉਹ ਕਿਤੇ ਨਾ ਕਿਤੇ ਤੁਹਾਡੇ ਫੋਨ ਦੇ ਵਿੱਚ ਹੀ ਹੁੰਦੀਆਂ। ਤੇ ਆਪਾਂ ਤੁਹਾਨੂੰ ਦੱਸਾਂਗੇ ਉਹ ਕਿੱਥੋਂ ਰਿਮੂਵ ਕਰਨੀਆਂ ਤੇ ਕਿਵੇਂ ਰਿਮੂਵ ਕਰਨੀਆਂ। ਤੇ ਆਜੋ ਆਪਾਂ ਸੈਟਿੰਗ ਕਰਦੇ ਹਾਂ। ਇਹਦੇ ਲਈ ਸਾਰਿਆਂ ਨਾਲੋਂ ਪਹਿਲਾਂ ਆਪਾਂ ਨੂੰ ਜਾਣਾ ਪਊ ਪਲੇ ਸਟੋਰ ਦੇ ਵਿੱਚ। ਪਲੇ ਸਟੋਰ 'ਚ ਜਾ ਕੇ ਆਪਾਂ ਪ੍ਰੋਫਾਈਲ ਆਈਕਨ ਤੇ ਕਰਾਂਗੇ ਕਲਿੱਕ, ਉਸ ਤੋਂ ਬਾਅਦ ਮੈਨੇਜ ਐਪਸ ਐਂਡ ਡਿਵਾਈਸ ਤੇ, ਉਸ ਤੋਂ ਬਾਅਦ ਮੈਨੇਜ ਤੇ, ਫਿਰ ਦਿਸ ਡਿਵਾਈਸ ਤੇ ਕਰਕੇ ਨੀਚੇ ਸਕਰੋਲ ਕਰਕੇ ਨਾਟ ਇੰਸਟਾਲ ਤੇ ਕਰਾਂਗੇ। ਤੇ ਆਪਾਂ ਦੇਖਾਂਗੇ ਕਿੰਨੀਆਂ ਸਾਰੀਆਂ ਐਪਾਂ ਆਪਣੇ ਫੋਨ ਦੇ ਵਿੱਚ ਪਈਆਂ ਜਿਹੜੀਆਂ ਕਿ ਤੁਸੀਂ ਅਨਇੰਸਟਾਲ ਕੀਤੀਆਂ, ਪਰ ਇੱਥੇ ਸਾਰੀਆਂ ਸ਼ੋਅ ਹੋ ਗਈਆਂ ਤੇ ਕਿਤੇ ਨਾ ਕਿਤੇ ਤੁਹਾਡਾ ਡਾਟਾ ਖਾਂਦੀਆਂ, ਇਸ ਕਰਕੇ ਤੁਹਾਡਾ ਫੋਨ ਸਲੋ ਚੱਲਣ ਲੱਗ ਜਾਂਦਾ। ਤੇ ਇਹਨਾਂ ਐਪਾਂ ਨੂੰ ਡਿਲੀਟ ਕਰ ਦਿਓ ਤੇ ਤੁਹਾਡਾ ਫੋਨ ਪਾਣੀ ਵਾਂਗੂ ਚੱਲੂਗਾ। ਤੇ ਹੁਣ ਮੇਰੇ ਦੋਸਤ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਕਿੰਨੀਆਂ ਕਿੰਨੀਆਂ ਐਪਾਂ ਆਪਣੇ ਫੋਨ ਦੇ ਵਿੱਚੋਂ ਇੰਸਟਾਲ ਕੀਤੀਆਂ, ਜ਼ਰੂਰ ਦੱਸਿਓ ਦੋਸਤੋ। ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਦੋਸਤੋ।